ਇਹ ਕੂਹਣੀ ਮੋੜ ਵਾਲੀ ਸਥਿਤੀ ਤੋਂ ਬਚਣ ਦੇ ਕਰਕੇ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਜਾਈਏ ਜਾਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਜਾਈਏ। ਜੇ ਕੱਲ Bhagwant Maan ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਜਾਂਦੇ ਸੀ ਤਾਂ ਫੁੱਫੜ ਸਹੁਰੇ ਦੇ ਪਏ ਪੰਗੇ ਦੇ ਕਰਕੇ, ਫੁੱਫੜ ਸਹੁਰੇ ਦੀਆਂ ਨੇੜਤਾਵਾਂ ਮੁੱਖ ਮੰਤਰੀ ਦੇ ਨਾਲ ਪਰਿਵਾਰ ਦੇ ਕਰਕੇ ਕਿਤੇ ਇਹ ਨਾ ਹੋਵੇ ਅਰਵਿੰਦ ਕੇਜਰੀਵਾਲ ਖਿੱਚ ਕੇ ਮੁੱਖ ਮੰਤਰੀ Bhagwant Maan ਦੀ ਕੁਰਸੀ ਦੀ ਲੱਤ ਹੀ ਥੱਲਿਓਂ ਖਿਸਕਾ ਦਿੰਦੇ ਤੇ ਕੁਰਸੀ ਡਾਵਾਂਡੋਲ ਹੋ ਜਾਂਦੀ। ਤੇ ਜੇ ਦੂਜੇ ਪਾਸਿਓਂ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਛੱਡ ਕੇ ਉਹ ਜਾਂਦੇ ਸੀਗੇ ਅਰਵਿੰਦ ਕੇਜਰੀਵਾਲ ਦੇ ਨਾਲ, ਤਾਂ ਕਿਤੇ ਇਹ ਨਾ ਸੀ ਹੋ ਜਾਂਦਾ, ਲੋਕਾਂ ਨੇ ਕਹਿਣਾ ਸੀ ਕਿ ਕੇਂਦਰੀ ਖੇਤੀਬਾੜੀ ਦੇ ਮੰਤਰੀ ਦੇ ਕੋਲ ਜਾਣਾ ਸੀ ਜਿਹੜਾ ਪੰਜਾਬ ਦੀਆਂ ਫਸਲਾਂ ਦਾ, ਪੰਜਾਬ 'ਚ ਹੋਏ ਹੜ੍ਹਾਂ ਦੇ ਨੁਕਸਾਨ ਦਾ ਅੰਕਲਨ ਕਰਨ ਆਏ ਆ, ਉਹਨਾਂ ਦੇ ਕੋਲੇ ਜਾਣਾ ਚਾਹੀਦਾ ਸੀ, ਇਹ ਚਲੇ ਗਏ ਕੇਜਰੀਵਾਲ ਦੇ ਨਾਲ। ਸੋ ਦੋਵਾਂ ਪਾਸੇ ਸਥਿਤੀਆਂ ਜਿਹੜੀਆਂ ਮੁੱਖ ਮੰਤਰੀ Bhagwant Maan ਦੇ ਲਈ ਸੁਖਾਲੀਆਂ ਰਹਿਣ ਵਾਲੀਆਂ ਨਹੀਂ ਸੀ। ਇੱਕ ਪਾਸੇ ਲੋਕਾਂ ਨੇ ਗਾਲਾਂ ਕੱਢਣੀਆਂ ਸੀ, ਦੂਜੇ ਪਾਸੇ ਕੇਜਰੀਵਾਲ ਦਾ ਪਤਾ ਨਹੀਂ ਸੀ ਕੀ ਫੈਸਲਾ ਲੈ ਲੈਣਾ। ਸੋ ਮੁੱਖ ਮੰਤਰੀ ਨੇ ਸਮਝਿਆ ਹੋਣਾ ਕਿ ਭਾਈ ਬਿਮਾਰ ਬਮੂਰ ਹੋਣਾ ਹੀ ਠੀਕ ਹੈ, ਆਪਾਂ ਕਾਹਨੂੰ ਇਸ ਕਿਸੇ ਪੰਗੇ 'ਚ ਪੈਣਾ, ਇਸ ਕਰਕੇ ਬਿਮਾਰ ਹੋ ਕੇ ਘਰੇ ਪੈ ਜਾਈਏ। ਜੇ ਮੁੱਖ ਮੰਤਰੀ ਵਾਕਈ ਬਿਮਾਰ ਨੇ ਤਾਂ ਫਿਰ ਉਹਨਾਂ ਨੂੰ ਕਿਸੇ ਹਸਪਤਾਲ ਕਿਉਂ ਨਹੀਂ ਲਗਾਇਆ ਗਿਆ ਜੇ ਇੰਨੇ ਹੀ ਬਿਮਾਰ ਨੇ? ਤੇ ਜੇ ਮੁੱਖ ਮੰਤਰੀ ਇੰਨੇ ਹੀ ਬਿਮਾਰ ਸੀ ਤਾਂ ਐਡੀ ਛੇਤੀ ਫਿਰ ਅੱਜ ਕੈਬਨਿਟ ਮੀਟਿੰਗ ਕਿਵੇਂ ਕਰ ਲੈਣੀ ਹੈ? ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਅਸਲ 'ਚ ਬਿਮਾਰੀ ਦਾ ਕਹਿੰਦੇ ਆ ਕਿ ਬਹਾਨਾ ਬਹੂਨਾ ਹੀ ਹੈ ਇਸ ਸਥਿਤੀ ਤੋਂ ਬਚਣ ਦੇ ਲਈ, ਕਿਉਂਕਿ ਕੇਜਰੀਵਾਲ ਨਹੀਂ ਚਾਹੁੰਦੇ ਕਿ ਬੀਜੇਪੀ ਦੇ ਕੇਂਦਰੀ ਮੰਤਰੀ ਦੇ ਨਾਲ Bhagwant Maan ਜਾਣ, ਔਰ ਖਾਸ ਕਰਕੇ ਉਹ ਵੀ ਉਦੋਂ ਜਦੋਂ ਕੇਜਰੀਵਾਲ ਸਾਹਿਬ ਪੰਜਾਬ ਆਏ।